ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਦੀ ਹੈ, ਹਰਾਜ ਪਿੰਡ ਦੀ। ਤੇ ਬਾਈ ਦੇ ਦੋਸਤੋ ਦੁੱਧ ਤੇ ਲਾਏ ਹੋਏ ਪਸ਼ੂ ਆ ਦੋ HF ਵਹਿੜਾਂ। ਤੇ ਅੱਜ ਦੋਸਤੋ ਦੋਨੇ ਸੇਲ ਆ ਤੇ ਤੋਕੜਾਂ ਹੈਗੀਆਂ ਦੋਸਤੋ, 2-2, 2.5-2.5 ਮਹੀਨੇ ਦੀਆਂ ਸੂਈਆਂ ਹੋਈਆਂ। ਤੇ ਜਿਹੜੇ ਸੀਮਨ ਉਹ ਵੀ ਦੋਸਤੋ ਲੱਗੇ ਹੋਏ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ।
ਦੁੱਧ ਤੇ ਲਾਈਆਂ ਸੀ ਬਾਈ ਫਿਰ?
ਹਾਂ, ਦੁੱਧ ਤੇ ਲਾਈਆਂ ਸੀ ਬਾਈ।
ਅੱਛਾ, ਤੇ ਜਿਹੜੀ ਸਾਹਮਣੇ ਬਾਈ ਵੱਡੇ ਕੱਦ ਕਾਠ ਵਾਲੀ HF ਵਹਿੜ ਖੜੀ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਕਿੰਨੇ ਚਿਰ ਦੀ ਸੂਈ ਆ?
ਪਹਿਲਾ ਸੂਆ ਜੀ, ਇਹਨੂੰ ਹੋ ਗਏ 50 ਕੁ ਦਿਨ ਸੂਈ ਨੂੰ।
50 ਦਿਨ ਹੋ ਗਏ, ਯਾਨੀ ਕਿ 2, 1.75 ਮਹੀਨੇ ਹੋ ਗਏ।
ਹਾਂ।
ਠੀਕ ਆ। ਤੇ ਹੁਣ ਇਸ ਵਕਤ ਕਿੰਨਾ ਦੁੱਧ ਤਿਆਰ ਆ ਬਾਈ?
14 ਕਿਲੋ ਤਿਆਰ ਆ ਜੀ।
14 ਕਿਲੋ ਦੁੱਧ ਤਿਆਰ ਆ। ਤੇ ਪੀਕ ਲੈਵਲ ਤੇ ਇਹਨੇ ਕਿੰਨਾ ਕੱਢਤਾ ਸੀਗਾ ਬਾਈ?
ਚੰਗਾ ਸੀਗਾ ਦੁੱਧ ਤਾਂ, ਹੁਣ ਵੀ ਚੰਗਾ ਸੀਗਾ, ਦੁੱਧ ਦਾ ਰੇਟ ਹੈ ਨਹੀਂਗਾ, ਤਾਂ ਕਰਕੇ ਵੇਚਦੇ ਆਪਾਂ।
ਠੀਕ ਆ, ਦੁੱਧ ਦਾ ਰੇਟ ਆ ਜਾਣੀ ਘੱਟ ਆ। ਠੀਕ ਆ, ਹੁਣ ਵੀ 14 ਲੀਟਰ ਕੋਈ ਦੋ ਤਿੰਨ ਟਾਈਮ ਚੋ ਲੇ?
ਜਿੰਨੇ ਟਾਈਮ ਮਰਜ਼ੀ ਚੋ ਲੇ।
ਲਓ ਵੀ ਸੱਜਣੋ, ਬਾਈਆਂ ਦਾ ਦੋ ਤਿੰਨ ਟਾਈਮ ਚੋ ਲਓ, ਭਾਵੇਂ ਜਿੰਨੇ ਟਾਈਮ ਮਰਜ਼ੀ ਚੋ ਲਓ। ਤੇ ਮਗਰ ਬੱਚਾ ਕੀ ਆ ਬਾਈ?
ਵੱਛੀ ਆ ਬਾਈ।
ਵੱਛੀ ਆ ਮਗਰ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਵੱਡੀ ਵਹਿੜ ਆ HF। ਤੇ ਪਹਿਲਾ ਸੂਆ ਸੂਈ ਆ ਨਾ ਬਾਈ?
ਪਹਿਲਾ ਸੂਆ।
ਪਹਿਲਾ ਸੂਆ ਸੂਈ ਆ। ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਆ ਦੋਸਤੋ, ਬੋਦੀ ਵਾਲੀ ਵਹਿੜ ਆ, ਵੇਖ ਸਕਦੇ ਆ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਨਗੀਨਾ ਹੀ ਆ ਇਹ, ਵੱਡੇ ਕੱਦ ਕਾਠ ਵਾਲੀ। ਦੂਜੇ ਸੂਏ ਦੋਸਤੋ ਬਾਈਆਂ ਦਾ ਸੀਮਨ ਲੱਗਿਆ ਨਾ ਬਾਈ?
ਲੱਗਿਆ ਵੀ, ਸੀਮਨ ਲੱਗਿਆ।
ਕਿੰਨਾ ਟਾਈਮ ਹੋ ਗਿਆ ਸੀਮਨ ਲੱਗੇ ਨੂੰ?
ਇਹਦੇ ਤਾਂ 7-8 ਦਿਨ ਹੋ ਗਏ, ਉਹਦੇ ਮਹੀਨਾ ਹੋ ਗਿਆ।
ਠੀਕ ਆ, ਸਰਕਾਰੀ ਡਾਕਟਰ ਤੋਂ ਹੀ ਲਵਾਏ ਆਪਣੇ?
ਹਾਂ ਹਾਂ, ਸਰਕਾਰੀ।
ਲਓ ਵੀ ਸੱਜਣੋ, ਬਾਈ ਦੱਸਦਾ ਸੀ ਸਰਕਾਰੀ ਜਿਹੜੇ ਹਸਪਤਾਲ ਚੋਂ ਆਪਣੇ ਚੋਂ ਸੀਮਨ ਲੱਗੇ ਆ ਪਿੰਡ ਹਰਾਜ ਦੇ ਵਿੱਚੋਂ ਹੀ। ਤੇ ਅੱਗੇ ਤੁਹਾਡੀ ਕਿਸਮਤ ਆ ਦੋਸਤੋ, ਮੁੱਲ ਵੀ ਬਾਈ ਤੋਂ ਪੁੱਛ ਲਾਂਗੇ। 14 ਲੀਟਰ ਦੁੱਧ ਬਾਈਆਂ ਦਾ ਇਸ ਵਕਤ ਤਿਆਰ ਆ। ਦੂਜੇ ਸੂਏ ਦੋਸਤੋ ਸੋਹਣਾ ਦੁੱਧ ਪਿਆ ਜੂ। ਬਾਕੀ ਹਵਾਨੇ ਦੀ ਗੱਲ ਕਰੀਏ ਦੋਸਤੋ, ਹਵਾਨਾ ਬਹੁਤ ਸੋਹਣਾ। ਬਾਈ ਫਾਰਮ ਚੋਂ ਵਹਿੜ ਲੈ ਕੇ ਆਇਆ ਸੀ ਦੋਸਤੋ, ਕਿਸੇ ਵੀਰ ਨੇ ਫਾਰਮ ਛੱਡਿਆ ਸੀਗਾ। ਤੇ ਹਵਾਨੇ ਦੀ ਗੱਲ ਕਰੀਏ ਦੋਸਤੋ, ਹਵਾਨੇ ਦੇ ਉੱਤੇ ਨਾੜਾ ਵੇਖ ਸਕਦੇ ਆ, ਬਹੁਤ ਸੋਹਣਾ ਥਣ ਆ ਦੋਸਤੋ ਤੇ ਚੰਗੇ ਕੱਦ ਕਾਠ ਵਾਲੀ ਆ ਦੋਸਤੋ, ਵੇਖ ਸਕਦੇ ਆ। ਪੂਰਾ ਫਿੱਟ ਫਿੱਟ ਹਵਾਨਾ ਰੱਖਣਾ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਤੇ ਸੋਹਣਾ ਦੋਸਤੋ ਹਵਾਨਾ। ਟਾਈਮ ਵੇਖ ਸਕਦੇ ਆ ਦੋਸਤੋ, 11:30 ਦਾ ਹੋ ਚੁੱਕਿਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰਿਓ ਬਾਈ। ਕੱਦ ਕਾਠ ਕੰਨੀ ਨਿਗਾਹ ਮਾਰ ਲਓ ਦੋਸਤੋ, ਘੋੜੀ ਜਿੱਡਾ ਕੱਦ ਆ। ਤੇ ਦੂਜੇ ਸੂਏ ਦੋਸਤੋ ਸੋਹਣਾ ਦੁੱਧ ਪਿਆ ਦੂਗੀ ਜੇ ਕੋਈ ਵੀਰ ਲੈ ਕੇ ਜਾਂਦਾ। ਬਾਈਆਂ ਦਾ ਦੁੱਧ ਦਾ ਰੇਟ ਥੋੜ੍ਹਾ ਜਿਹਾ ਘੱਟ ਆ। ਜੋ ਦੁੱਧ ਦਾ ਰੇਟ ਘੱਟ ਹੋਵੇ ਦੋਸਤੋ, ਜੀ ਨਹੀਂ ਕਰਦਾ ਖੁਰਾਕ ਖਰੂਕ ਪਾਉਣ ਨੂੰ, ਤੇ ਬਾਈਆਂ ਦਾ ਇਸੇ ਕਰਕੇ ਆਪਾਂ ਦੁੱਧ ਦਾ ਰੇਟ ਘੱਟ ਆ ਤੇ ਚੰਗੀ ਸੇਵਾ ਨਹੀਂ ਕਰਦੇਗੇ ਤੇ ਇਸੇ ਕਰਕੇ ਸੇਲ ਕਰਦੇ ਆ ਅੱਗੇ। ਵੇਖ ਸਕਦੇ ਆ ਦੋਸਤੋ।
ਪਹਿਲਾ ਸੂਆ ਸੂਈ ਆ ਤੇ ਦੂਜੇ ਸੂਏ ਲਈ ਬਾਈ ਆਂਦਾ 7-8 ਦਿਨ ਹੋ ਗਏ ਸੀਮਨ ਲੱਗੇ ਨੂੰ। ਸੋਹਣੇ ਥਣ ਹਵਾਨੇ ਚ ਆ ਤੇ ਦੋਸਤੋ ਅਡਰ ਵੀ ਜਿਹੜਾ ਪੂਰਾ ਫਿੱਟ ਫਿੱਟ ਰੱਖਣਾ ਇਹਨੇ। ਤੇ ਚੋਈ ਨੂੰ ਦੋਸਤੋ 5-4 ਘੰਟੇ ਹੀ ਹੋਏ ਆ। ਤੇ ਬੰਨ੍ਹ ਦੇ ਬਾਈ, ਰੇਟ ਕੀ ਕਰਾਂਗੇ ਬਾਈ ਇਹਦਾ?
ਰੇਟ ਇਹਦਾ 67,000 ਰੁਪਏ।
ਇਹਦਾ 67,000, ਮਾਣ ਤਾਨ ਹੋ ਜਾਊਗਾ ਹੈ?
ਮਾਣ ਤਾਨ ਹੋ ਜੂ।
ਲਓ ਵੀ ਸੱਜਣੋ, 67,000 ਚੋਂ ਵੀ ਤੁਹਾਡਾ ਮਾਣ ਤਾਨ ਹੋ ਜਾਣਾ। ਬਾਕੀ ਐਡੀ ਵੈੜ ਦੋਸਤੋ ਜੇ ਗੱਭਣ ਰਹਿ ਗਈ ਤਾਂ ਤੁਸੀਂ ਜੱਜਮੈਂਟ ਲਾ ਲਓ, ਤੁਹਾਡੇ ਗੱਭਣ ਤੋਕੜ ਨੇ ਹੀ ਦੁੱਗਣੇ ਰੁਪਈਏ ਕਰ ਦੇਣੇ ਆ। ਐਡੀ ਵੈੜ ਦੋਸਤੋ 2-2 ਲੱਖ 'ਚ ਵੈੜਾਂ ਨਹੀਂ ਇੱਥੇ ਆਉਂਦੀਆਂ ਐਡੀਆਂ ਐਡੀਆਂ। ਵੇਖ ਸਕਦੇ ਆ ਵੱਛੀ ਆ ਜਿਹੜੀ ਦੋਸਤੋ ਇਹ ਆ, ਇਹਦੇ ਮਗਰ ਵੇਖ ਸਕਦੇ ਆ। ਉਮਰ ਦਾ ਤੁਹਾਨੂੰ ਪਤਾ ਲੱਗ ਜਾਊਗਾ ਕਿੰਨੇ ਕੁ ਚਿਰ ਦੀ ਸੂਈ ਆ ਵੈੜ ਦੋਸਤੋ, ਜੱਜਮੈਂਟ ਲਾ ਲਿਓ। 67,000 ਰੁਪਈਆ ਬਾਈ ਨੇ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਜਿਹੜਾ ਮਾਣ ਤਾਨ ਆ ਦੋਸਤੋ ਹੋ ਜਾਣਾ। ਇਸ ਤੋਂ ਅੱਗੇ ਦੋਸਤੋ ਇੱਕ ਆਹ ਵੈੜ ਆ, ਇਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਈ ਹੈ ਜੀ।
ਇਹ ਦੂਜਾ ਸੂਈ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਦਾ?
ਇਹਦੇ ਮਗਰੋਂ ਵੱਛੀ ਆਈ, ਹੋ ਗਏ ਨੇ 2 ਮਹੀਨੇ।
ਆ ਚਿੱਟੀ ਵੱਛੀ ਇਸੇ ਦੀ ਹੈ?
ਇਸੇ ਦੀ ਹੈ।
2 ਮਹੀਨੇ ਦੋਸਤੋ ਇਹਨੂੰ ਹੋ ਗਏ। ਹੁਣ ਕਿੰਨਾ ਦੁੱਧ ਤਿਆਰ ਆ ਬਾਈ?
10 ਕਿਲੋ ਆਈ।
ਇਹਦੇ ਥੱਲੇ 10 ਤੇ ਕੋਈ ਦੋ ਟਾਈਮ ਚੋ ਲੇ ਵੀ?
ਹਾਂ, ਦੋ ਭਾਵੇਂ ਤਿੰਨ ਟਾਈਮ ਚੋ ਲੇ।
ਚਵਾਈ ਦੀ ਸਾਫ਼ ਆ ਬਿਲਕੁਲ?
ਸਾਫ਼, ਬਿਲਕੁਲ ਸਾਫ਼, ਦੋਵੇਂ ਹੀ ਸਾਫ਼।
ਲਓ ਵੀ ਸੱਜਣੋ, ਬਾਈ ਆਂਦਾ ਇਹਦਾ 10 ਕਿਲੋ ਦੁੱਧ ਤਿਆਰ ਆ ਤੇ ਬਾਕੀ ਜੱਜਮੈਂਟ ਦੋਸਤੋ ਤੁਸੀਂ ਲਾ ਲੈਣੀ ਹੈ। ਥਣ ਹਵਾਨਾ ਸਾਫ਼ ਆ ਤੇ ਦੁੱਧ ਦੇ ਰੇਟ ਕਰਕੇ ਬਾਈ ਵੇਚਦਾ, ਦੁੱਧ ਦਾ ਰੇਟ ਥੋੜਾ ਜਿਹਾ ਘੱਟ ਆ। ਤੇ ਥਣ ਹਵਾਨੇ ਦੀ ਦੋਸਤੋ ਇਹ ਵੀ ਸਾਫ਼ ਸੁਥਰੀ ਆ, ਜੱਜਮੈਂਟ ਉਸ ਢੰਗ ਨਾਲ ਲਾ ਲਿਓ ਜੀ। 11, 11:30 ਦਾ ਟਾਈਮ ਆ ਦੋਸਤੋ। ਆਥਣ ਤਾਈਂ ਹਵਾਨੇ ਦੋਸਤੋ ਦੋਵਾਂ ਨੇ ਸੋਹਣੇ ਬਣਾ ਜਾਣੇ ਆ। ਹਜੇ ਸ਼ਾਮ ਦਾ ਟਾਈਮ ਦੋਸਤੋ ਦੂਰ ਪਿਆ ਚਵਾਈ ਦਾ, ਉਸ ਢੰਗ ਨਾਲ ਜੱਜਮੈਂਟ ਲਾ ਲਿਓ ਜੀ। ਬਾਕੀ ਰਾਜੀ ਪਲੀ ਦੋਸਤੋ ਇਹ ਵੀ ਬਹੁਤ ਆ। ਬਾਈ ਦੱਸਦਾ ਸੀ ਇਹਦੇ ਵੀ ਸੀਮਨ ਲੱਗੇ। ਇਹਦੇ ਕਿੰਨੇ ਚਿਰ ਦਾ ਸੀਮਨ ਲੱਗਿਆ ਬਾਈ?
ਇਹਦੇ 1 ਮਹੀਨਾ ਹੋ ਗਿਆ।
ਇਹਦੇ 1 ਮਹੀਨਾ ਹੋ ਗਿਆ। ਲਓ ਵੀ ਸੱਜਣੋ, ਇਸ ਵੈੜ ਦੇ ਜਿਹੜਾ 1 ਮਹੀਨਾ ਹੋ ਗਿਆ ਸੀਮਨ ਲੱਗੇ ਨੂੰ। ਬਾਈ ਆਂਦਾ ਦੇਣੀਆਂ ਆਪਾਂ ਖਾਲੀ ਕਰਕੇ ਹੀ ਆ, ਜਿਹੜਾ ਵੀਰ ਲੈ ਕੇ ਜਾਂਦਾ। ਇਹਦਾ ਬੱਚਾ ਦੋਸਤੋ ਆਹ ਵੱਛੀ ਵੇਖ ਸਕਦੇ ਆ, ਵੱਛੀ ਵੀ ਦੋਸਤੋ ਬਹੁਤ ਸੋਹਣੀ ਆ, 2 ਮਹੀਨੇ ਦੀ ਵੱਛੀ ਆ। ਤੇ ਇਹਦਾ ਰੇਟ ਆ ਜਿਹੜਾ ਆਪਾਂ ਬਾਈ ਤੋਂ ਪੁੱਛਦੇ ਆ, ਇਹਦਾ ਕੀ ਰੇਟ ਰੱਖਾਂਗੇ ਬਾਈ?
ਇਹਦਾ ਲੈਣ ਦੇਣ 55,000 ਹੈ।
ਇਹਦਾ ਲੈਣ ਦੇਣ ਹੀ 55,000। ਬਾਕੀ ਦੋਸਤੋ ਜਿੰਨੇ ਦੀ ਤੁਹਾਨੂੰ ਜਚਦੀ ਹੈ ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦਣਾ। ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।